ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਇੱਕ ਭੈਣ ਨੇ ਸਿਰਫ ਦਸ ਦਿਨਾਂ ਵਿੱਚ ਆਹ ਤਿੰਨ ਚੀਜ਼ਾਂ ਖਾ ਕੇ ਆਪਣਾ ਪੇਟ ਘਟਾ ਲਿਆ। ਸੋ ਉਹਨਾਂ ਨੇ ਕਿਹੜੀਆਂ ਚੀਜ਼ਾਂ ਖਾਧੀਆਂ, ਕਿਸ ਤਰੀਕੇ ਨਾਲ ਖਾਧੀਆਂ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਨਾਲ ਧਿਆਨ ਰੱਖਿਆ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਅੱਜ ਦੀ ਵੀਡੀਓ। ਕੱਲ ਮੈਂ ਵੀਡੀਓ ਅਪਲੋਡ ਨਹੀਂ ਕੀਤੀ ਸੀ ਜੀ। ਮੈਂ ਪਰਸੋਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਮੇਰੀ ਸਿਹਤ ਥੋੜੀ ਠੀਕ ਨਹੀਂ ਆ ਤੇ ਕੱਲ ਮੈਨੂੰ ਥੋੜੀ ਹੋਰ ਜ਼ਿਆਦਾ ਪ੍ਰੋਬਲਮ ਸੀਗੀ, ਇਸ ਕਰਕੇ ਕੱਲ ਮੈਂ ਵੀਡੀਓ ਨਹੀਂ ਪਾਈ ਤੇ ਮੈਨੂੰ ਕਾਫੀ ਸਾਰੇ ਕਮੈਂਟ ਆਏ ਸੀ, ਇਸੇ ਕਰਕੇ ਮੈਂ ਰਿਪਲਾਈ ਕਰ ਰਹੀ ਹਾਂ। ਤੇ ਬਾਕੀ ਜਿਹੜਾ ਪਰਸੋਂ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਸਹੀ ਆਨਸਰ ਦਿੱਤਾ ਸੀ, ਉਹਨਾਂ ਦੇ ਚੈਨਲ ਦਾ ਮੈਂ ਇੱਥੇ ਸਕਰੀਨਸ਼ਾਟ ਸ਼ੇਅਰ ਕਰ ਰਹੀ ਹਾਂ, ਤੁਸੀਂ ਦੇਖ ਲਓ। ਉਹਨਾਂ ਦੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ ਆਪਾਂ ਗੱਲ ਕਰੀਏ ਵੀ ਕਿਸ ਚੀਜ਼ ਦੀ ਵੀਡੀਓ ਪਾਉਂਦੇ ਨੇ, ਮਿਕਸ ਕੰਟੈਂਟ ਦੀ ਵੀਡੀਓ ਪਾਉਂਦੇ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮੇਨ ਪੁਆਇੰਟ ਦੀ, ਜਿਹਦੇ ਬਾਰੇ ਅੱਜ ਆਪਾਂ ਵੀਡੀਓ ਪਾ ਰਹੇ ਹਾਂ। ਤੇ ਮੈਂ ਕਾਫੀ ਵਾਰ ਤੁਹਾਡੇ ਨਾਲ weight loss ਦੀਆਂ ਵੀਡੀਓਜ਼ ਪਾਈਆਂ ਹਨਾ, ਸ਼ੇਅਰ ਕੀਤੀਆਂ, ਤਾਂ ਉਹਨਾਂ ਤੇ ਵੀ ਇੱਕ ਕਮੈਂਟ ਆਇਆ ਸੀ। ਬਾਕੀ ਉਸੇ ਭੈਣ ਨੇ ਫਿਰ ਇੰਸਟਾ ਆਈਡੀ ਥਰੂ ਮੇਰੇ ਨਾਲ ਕੰਟੈਕਟ ਵੀ ਕੀਤਾ ਸੀ, ਤਾਂ ਉਹਨਾਂ ਨੇ ਆਪਣਾ ਜਿਹੜਾ weight loss ਦੀ ਜਰਨੀ ਆ ਆਪਣੇ ਨਾਲ ਸ਼ੇਅਰ ਕੀਤੀ। ਉਹਨਾਂ ਨੇ ਦੱਸਿਆ ਕਿ ਦੀਦੀ ਕਹਿੰਦੇ ਕੁਝ ਚੀਜ਼ਾਂ ਤਾਂ ਮੈਂ ਤੁਹਾਡੀ ਵੀਡੀਓ ਦੇਖੀ ਉਹਦੇ ਵਿੱਚੋਂ ਲੈਤੀਆਂ, ਕੁਝ ਇੱਕ ਦੋ ਚੀਜ਼ਾਂ ਮੈਂ ਆਪਣੀਆਂ ਐਡ ਕੀਤੀਆਂ ਤੇ ਕਹਿੰਦੇ ਮੇਰੇ ਦਸ ਦਿਨਾਂ ਦੇ ਵਿੱਚ ਹੀ ਮੇਰਾ weight ਬਹੁਤ ਜ਼ਿਆਦਾ ਘਟ ਗਿਆ। ਤੇ ਉਹਨਾਂ ਨੂੰ ਕੋਈ ਪ੍ਰੋਬਲਮ ਆਈ ਸੀ, ਉਹਦਾ ਕਰਕੇ ਉਹਨਾਂ ਨੇ ਮੈਡੀਸਨ ਖਾਧੀ ਸੀ, ਉਹਦੇ ਨਾਲ ਉਹਨਾਂ ਦਾ weight ਵੱਧ ਗਿਆ ਸੀ, ਉਹਨਾਂ ਦੇ ਸਾਰੇ ਸੂਟ ਜਿਹੜੇ ਸੀ ਟਾਈਟ ਹੋ ਗਏ ਸੀ। ਫਿਰ ਉਹ ਕਹਿੰਦੇ ਵੀ ਮੈਨੂੰ ਟੈਨਸ਼ਨ ਵੀ ਪੈ ਗਈ ਸੀ, ਪਰ ਕਹਿੰਦੇ ਇੱਕ ਦਿਨ ਅਚਾਨਕ ਮੈਂ ਤੁਹਾਡੀ ਵੀਡੀਓ ਦੇਖੀ ਤੇ ਕਹਿੰਦੇ ਉਸਦੇ ਨਾਲ ਕੁਝ ਇੱਕ ਦੋ ਚੀਜ਼ਾਂ ਮੈਂ ਹੋਰ ਸੁਣੀਆਂ ਸੀ, ਉਹ ਵੀ ਮੈਂ ਐਡ ਕੀਤੀਆਂ ਤੇ ਕਹਿੰਦੇ ਮੇਰਾ weight ਕਾਫੀ ਹੱਦ ਤੱਕ ਹੁਣ ਘਟ ਗਿਆ। ਤੇ ਉਹਨਾਂ ਨੇ ਆਪਣੇ ਨਾਲ ਸ਼ੇਅਰ ਤਾਂ ਕੀਤਾ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ weight ਵਧਣ ਦੀ ਪ੍ਰੋਬਲਮ ਹੈ ਉਹ ਬਹੁਤ ਸਾਰੇ ਲੋਕਾਂ ਨੂੰ ਹੈ ਤੇ ਬਹੁਤ ਸਾਰੀਆਂ ਐਪਾਂ ਵੀ ਇਦਾਂ ਦੀਆਂ ਚੱਲ ਰਹੀਆਂ ਜਿਹੜੀਆਂ weight ਘਟਾਉਣ ਦੀ ਗੱਲ ਕਰਦੀਆਂ, ਤੇ ਜੇ ਉਹਨਾਂ ਦਾ ਫਾਇਦਾ ਵੀ ਹੈ ਪਰ ਉਹ ਮਹਿੰਗੀਆਂ ਵੀ ਬਹੁਤ ਨੇ, ਜਿਵੇਂ ਇੱਕ ਫਿਟੈਲੋ ਐਪ ਹੈ ਹਨਾ। ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਮੈਂ ਉਹਨਾਂ ਨੂੰ ਕੰਟੈਕਟ ਕੀਤਾ ਕਿ ਤੇ ਮੈਨੂੰ ਇਹ ਸੀ ਵੀ ਤੁਹਾਨੂੰ ਇੱਕ ਸਹੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਾਂ, ਪਰ ਉਹਨਾਂ ਦੀ ਜਿਹੜੀ ਹੈਗੀ ਆ ਵੀ ਆਪਾਂ ਕਹਿ ਸਕਦੇ ਆ ਵੀ ਫੀਸ ਆ ਬਹੁਤ ਜ਼ਿਆਦਾ ਹੈ, ਤੇਰਾਂ ਤੋਂ ਚੌਦਾਂ ਹਜ਼ਾਰ ਰੁਪਏ ਉਹ ਪਹਿਲਾਂ ਡਿਪੋਜ਼ਿਟ ਕਰਵਾਉਂਦੇ ਨੇ। ਫਿਰ ਉਹਦੇ ਵਿੱਚ ਬੰਦਾ ਵੈਸੇ ਹੀ ਡਰ ਜਾਂਦਾ ਹਨਾ ਵੀ ਪਤਾ ਨਹੀਂ ਫਰਕ ਪਏਗਾ ਕਿ ਨਹੀਂ ਪਏਗਾ ਜਾਂ ਕਿਤੇ ਫਰਾਡ ਨਾ ਹੋ ਜੇ।
ਇਹ ਚੀਜ਼ਾਂ ਦੀ ਵੀ ਆਪਾਂ ਨੂੰ ਟੈਨਸ਼ਨ ਰਹਿੰਦੀ ਆ। ਸੋ ਤਾਂ ਕਰਕੇ ਮੈਂ ਤੁਹਾਡੇ ਨਾਲ ਇੱਕ ਘਰੇਲੂ ਨੁਸਖੇ ਕਾਫੀ ਸ਼ੇਅਰ ਕੀਤੇ ਸੀ, ਜਿਨ੍ਹਾਂ ਨਾਲ weight ਮੇਰਾ ਖੁਦ ਦਾ ਵੀ ਫਰਕ ਪਿਆ ਸੀ। ਸੋ ਭੈਣ ਨੇ ਵੀ ਟਰਾਈ ਕੀਤਾ, ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਦੀ ਹਾਂ। ਉਹ ਕਹਿੰਦੀ ਵੀ ਸਭ ਤੋਂ ਪਹਿਲਾਂ ਤਾਂ ਮੈਂ ਜਦੋਂ ਸਵੇਰੇ ਉੱਠਦੀ ਸੀ, ਮੈਂ ਸਾਰਾ ਉਹਨਾਂ ਦਾ ਸਾਰੇ ਦਿਨ ਦਾ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਵੇਰੇ ਉੱਠਣਾ, ਕਹਿੰਦੇ ਮੈਂ ਨਾ ਹਮੇਸ਼ਾ ਗਰਮ ਪਾਣੀ ਪੀਣਾ। ਗਰਮ ਪਾਣੀ ਕਹਿੰਦੇ ਮੈਂ ਇੱਕਦਮ ਨਹੀਂ ਸੀ ਪੀਂਦੀ, ਮੈਂ ਬੈਠ ਕੇ ਨਾ ਜਿਵੇਂ ਕੁਰਸੀ ਤੇ ਬੈਠ ਗਈ, ਕਹਿੰਦੇ ਮੈਂ ਉਹਨੂੰ ਘੁੱਟਾਂ ਵਾਟੇ ਪੀਣਾ, ਠੀਕ ਹੈ। ਕਹਿੰਦੇ ਵੀ ਜੇ ਨਾ ਵੀ ਚੰਗਾ ਲੱਗੇ ਆਪਾਂ ਸ਼ਹਿਦ ਵੀ ਪਾ ਸਕਦੇ ਆ ਉਹਦੇ ਵਿੱਚ, ਜਾਂ ਪਰ ਸ਼ਹਿਦ ਨਾ ਪਿਓਰ ਹੋਣਾ ਚਾਹੀਦਾ। ਅੱਜ ਕੱਲ੍ਹ ਮਿਲਾਵਟ ਵਾਲੀ ਚੀਨੀ ਵਾਲੇ ਆਉਂਦੇ ਆ, ਉਹ ਨਹੀਂ ਲੈਣਾ, ਫਿਰ ਤੁਹਾਡੇ weight ਦੇ ਵਿੱਚ ਕੋਈ ਫਰਕ ਨਹੀਂ ਪਾਉਣਾ, ਕਿਉਂਕਿ ਚੀਨੀ ਜਿਹੜੀ ਹੈ, ਮਿੱਠਾ ਜਿਹੜਾ ਹੁੰਦਾ weight ਨੂੰ ਵਧਾਉਂਦਾ। ਸੋ ਤੁਸੀਂ ਕੋਸ਼ਿਸ਼ ਕਰਿਓ ਵੀ ਸ਼ਹਿਦ ਰਹਿਣ ਹੀ ਦਿਓ, ਹੋ ਸਕੇ ਜੇ ਤੁਸੀਂ ਨਿੰਬੂ ਪਾ ਸਕਦੇ ਹੋ ਨਿੰਬੂ ਪਾ ਲਿਓ। ਪਰ ਉਹ ਭੈਣ ਕਹਿੰਦੀ ਵੀ ਮੈਂ ਫੋਕਾ ਪਾਣੀ ਲੈਂਦੀ ਹੁੰਦੀ ਸੀ। ਉਸ ਤੋਂ ਬਾਅਦ ਕਹਿੰਦੇ ਮੈਂ ਸੈਰ ਜ਼ਰੂਰ ਕਰਨੀ ਡੇਲੀ, ਮੈਂ ਪੌਣਾ ਘੰਟਾ, ਕਹਿੰਦੇ ਅੱਧੇ ਘੰਟੇ ਤੋਂ ਲੈ ਕੇ ਇੱਕ ਘੰਟਾ ਨਹੀਂ, ਉਹਦੇ ਵਿੱਚ ਜਿਹੜਾ ਪੌਣਾ ਘੰਟਾ ਹੁੰਦਾ ਉਹਨਾਂ ਟਾਈਮ ਮੈਂ ਸੈਰ ਜ਼ਰੂਰ ਕਰਨੀ, ਔਰ ਉਹ ਵੀ ਪੂਰੀ ਤੇਜ਼ ਤੇਜ਼ ਹਰ ਰੋਜ਼, ਬਿਨਾਂ ਇੱਕ ਵੀ ਦਿਨ ਦਾ ਨਾਗਾ ਪਾਏ। ਉਸ ਤੋਂ ਬਾਅਦ ਕਹਿੰਦੇ ਵੀ ਮੈਂ ਦਸ ਕੁ ਵਜੇ ਰੋਟੀ ਖਾਣੀ, ਮਤਲਬ ਸਵੇਰੇ ਸਾਝਰੇ ਮੈਂ ਕੁਛ ਨਹੀਂ ਸੀ ਖਾਂਦੀ, ਦਸ ਕੁ ਵਜੇ ਮੈਂ ਰੋਟੀ ਖਾਣੀ। ਕਹਿੰਦੇ ਰੋਟੀ ਮੈਂ ਜਿਵੇਂ ਆਪਣੀ ਸਿੰਪਲ ਨਾਰਮਲ ਘਰ ਦੀ ਹੁੰਦੀ ਹੈ। ਕਹਿੰਦੇ ਦੀਦੀ ਤੁਸੀਂ ਸ਼ੇਅਰ ਕੀਤਾ ਸੀ ਵੀ ਅਣਚੋਪੜੀ ਰੋਟੀ, ਕਹਿੰਦੇ ਮੈਨੂੰ ਚੰਗੀ ਨਹੀਂ ਸੀ ਲੱਗਦੀ, ਪਰ ਫਿਰ ਵੀ ਮੈਂ ਅਣਚੋਪੜੀ ਰੋਟੀ ਸਟਾਰਟ ਕੀਤੀ, ਮੈਂ ਦੋ ਰੋਟੀਆਂ ਹੀ ਸਟਾਰਟ ਕੀਤੀਆਂ, ਨਾਲ ਜਿਹੜੀ ਆਪਣੀ ਦਾਲ ਸਬਜ਼ੀ ਹੁੰਦੀ ਆ ਉਹ ਉਹ 'ਚ ਵੀ ਮੱਖਣ ਨਹੀਂ ਸੀ ਕਹਿੰਦੇ ਮੈਂ ਪਾਉਂਦੀ। ਫਿਰ ਉਸ ਤੋਂ ਬਾਅਦ ਕਹਿੰਦੇ ਦੀਦੀ ਮੈਂ ਦੁਪਹਿਰੇ, ਜਿਵੇਂ ਤੁਸੀਂ ਦੱਸਿਆ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਵੀ ਦਸ ਵਜੇ ਤੋਂ ਬਾਅਦ ਉਹਨਾਂ ਨੇ ਦੁਪਹਿਰੇ ਰੋਟੀ ਖਾਣੀ, ਦੁਪਹਿਰੇ ਵੀ ਕਹਿੰਦੇ ਮੈਂ ਦੋ ਰੋਟੀਆਂ ਖਾਣੀਆਂ, ਦੁਪਹਿਰੇ ਵੀ ਜਿਵੇਂ ਦਾਲ ਸਬਜ਼ੀ ਜੋ ਵੀ ਹੁੰਦੀ, ਦੁਪਹਿਰੇ ਵੀ ਕਹਿੰਦੇ ਮੈਂ ਰੋਟੀ ਅਣਚੋਪੜੀ ਖਾਣੀ। ਉਸ ਤੋਂ ਬਾਅਦ ਕਹਿੰਦੇ ਮੈਂ ਚਾਰ ਵਜੇ ਨਾ, ਫਿਰ ਚਾਰ ਕੁ ਵਜੇ ਭੁੱਖ ਲੱਗਣੀ, ਕਿਉਂਕਿ ਜਦੋਂ ਆਪਾਂ ਮੀਲ ਜਿਹੜੀ ਆ ਡਾਈਟ ਹੁੰਦੀ ਉਹਨੂੰ ਚੇਂਜ ਕਰਦੇ ਆ ਨਾ, ਫਿਰ ਆਪਾਂ ਨੂੰ ਭੁੱਖ ਵੀ ਲੱਗਦੀ ਆ, ਕਿਉਂਕਿ ਜੇ ਆਪਾਂ ਪਹਿਲਾਂ ਜ਼ਿਆਦਾ ਡਾਈਟ ਲੈ ਰਹੇ ਆ ਫਿਰ ਘਟਾਉਂਦੇ ਆ, ਫਿਰ ਭੁੱਖ ਲੱਗਦੀ ਆ, ਸੁਭਾਵਿਕ ਆ। ਕਹਿੰਦੇ ਚਾਰ ਵਜੇ ਨਾ ਫਿਰ ਮੈਂ ਚੀਲਾ ਬਣਾ ਲੈਣਾ, ਚੀਲਾ ਜਿਵੇਂ ਬੇਸਣ ਦਾ ਹੁੰਦਾ ਤੇ ਜਾਂ ਕਈ ਸੂਜੀ ਦਾ ਬਣਾ ਲੈਂਦੇ ਨੇ, ਤਾਂ ਉਹ ਕਹਿੰਦੇ ਮੈਂ ਹਮੇਸ਼ਾ ਬੇਸਣ ਦਾ ਬਣਾਉਣਾ, ਉਹਦੇ ਵਿੱਚ ਪਿਆਜ਼, ਟਮਾਟਰ, ਹਰੀ ਮਿਰਚ ਹਨਾ ਤੇ ਧਨੀਆ ਵਗੈਰਾ ਪਾ ਕੇ ਕਹਿੰਦੇ ਮੈਂ ਦੋ ਚੀਲੇ ਬਣਾ ਲੈਣੇ। ਉਹ ਦੋ ਚੀਲੇ ਕਹਿੰਦੇ ਮੈਂ ਦਹੀਂ ਦੇ ਨਾਲ ਖਾਣੇ, ਥੋੜ੍ਹੀ ਜਿਹੀ ਦਹੀਂ ਲੈਣੀ, ਦਹੀਂ ਵੀ ਜ਼ਿਆਦਾ ਨਹੀਂ ਸੀ ਕਹਿੰਦੇ ਮੈਂ ਖਾਂਦੀ, ਦੋ ਕੁ ਚਮਚ ਦਹੀਂ ਲੈ ਕੇ ਉਹਦੇ ਨਾਲ ਖਾ ਲੈਣੇ, ਉਹਦੇ ਨਾਲ ਮੇਰੀ ਜਿਹੜੀ ਭੁੱਖ ਆ ਉਹ ਕੰਟਰੋਲ ਹੋ ਜਾਂਦੀ ਸੀ, ਹਨਾ। ਆਪਾਂ ਦੇਖੋ ਆਪਾਂ ਸੁਣਦੇ ਆ ਵੀ ਭੁੱਜੇ ਹੋਏ ਛੋਲੇ ਜਿਹੜੇ ਹੁੰਦੇ ਆ ਉਹ ਬਹੁਤ ਵਧੀਆ ਹੁੰਦੇ ਆ, ਉਹਦੇ ਨਾਲ ਭੁੱਖ ਆਪਣੀ ਕੰਟਰੋਲ ਹੁੰਦੀ ਆ, ਤੇ ਜਿਹੜਾ ਬੇਸਣ ਬਣਦਾ ਉਹ ਛੋਲਿਆਂ ਤੋਂ ਹੀ ਬਣਦਾ, ਆਪਾਂ ਨੂੰ ਪਤਾ ਹੈ। ਕਹਿੰਦੇ ਮੈਨੂੰ ਛੋਲੇ ਤਾਂ ਨਹੀਂ ਚੰਗੇ ਲੱਗਦੇ ਸੀ, ਪਰ ਮੈਂ ਬੇਸਣ ਦੇ ਚੀਲੇ ਬਣਾ ਲੈਂਦੀ ਸੀ ਵੀ ਇੱਕ ਤਾਂ ਮੈਨੂੰ ਤਾਕਤ ਵੀ ਮਿਲੂਗੀ, ਕਮਜ਼ੋਰੀ ਨਹੀਂ ਆਊਗੀ ਤੇ ਬਾਕੀ ਮੇਰੀ ਭੁੱਖ ਵੀ ਕੰਟਰੋਲ ਹੋ ਜੂ। ਉਸ ਤੋਂ ਬਾਅਦ ਕਹਿੰਦੇ ਫਿਰ ਰਾਤ ਨੂੰ ਮੈਂ ਦੋ ਰੋਟੀਆਂ ਨਹੀਂ, ਕਹਿੰਦੇ ਤੁਸੀਂ ਤਾਂ ਦੋ ਕਹੀਆਂ, ਪਰ ਮੈਂ ਇੱਕ ਰੋਟੀ ਖਾਂਦੀ ਸੀ, ਇੱਕ ਰੋਟੀ ਜਿਵੇਂ ਆਪਣੀ ਨਾਰਮਲ ਦਾਲ ਸਬਜ਼ੀ ਦੇ ਨਾਲ।
ਤੇ ਕਹਿੰਦੇ ਵੀ ਫਿਰ ਉਸ ਤੋਂ ਬਾਅਦ ਮਤਲਬ ਕਿ ਇਹ ਜਿਹੜੀ ਰੋਟੀ ਜਿਹੜੀ ਰਾਤ ਸ਼ਾਮ ਦੀ ਮੈਂ ਖਾਂਦੀ ਸੀ, ਕਹਿੰਦੇ ਕਹਿੰਦੇ ਮੈਂ ਕੋਸ਼ਿਸ਼ ਕਰਦੀ ਸੀ ਵੀ ਮੈਂ ਸਾਢੇ ਛੇ ਵਜੇ ਤੋਂ ਬਾਅਦ ਰੋਟੀ ਨਾ ਖਾਵਾਂ, ਸਾਢੇ ਛੇ ਤੋਂ ਪਹਿਲਾਂ ਪਹਿਲਾਂ। ਮਤਲਬ ਕਹਿੰਦੇ ਘਰ ਦੇ ਬਾਕੀ ਮੈਂਬਰ ਤਾਂ ਸਾਡੇ ਲੇਟ ਰੋਟੀ ਖਾਂਦੇ ਨੇ ਤੇ ਜਿਵੇਂ ਸਾਢੇ ਸੱਤ ਅੱਠ ਵਜੇ ਤੱਕ, ਕਹਿੰਦੇ ਪਰ ਮੈਂ ਕੋਸ਼ਿਸ਼ ਕਰਦੀ ਸੀ ਵੀ ਸਾਢੇ ਛੇ ਤੋਂ ਪਹਿਲਾਂ ਪਹਿਲਾਂ ਖਾ ਲਵਾਂ, ਕਿਉਂਕਿ ਕਹਿੰਦੇ ਫਿਰ ਸਾਢੇ ਛੇ ਤੋਂ ਲੈ ਕੇ ਮਤਲਬ ਕਿ ਅੱਠ ਸਾਢੇ ਅੱਠ ਤੱਕ ਮੇਰਾ ਤੁਰਦੇ ਫਿਰਦੇ ਨਿਕਲ ਜਾਂਦਾ ਸੀ, ਜਿਵੇਂ ਬਾਕੀਆਂ ਦੀ ਰੋਟੀ ਬਣਾਉਣੀ, ਕਿਚਨ ਸਾਫ਼ ਕਰਨੀ, ਭਾਂਡੇ ਮਾਂਜਣੇ ਤੇ ਘਰ ਦੇ ਇਹਨਾਂ ਕੰਮਾਂ ਧੰਦਿਆਂ 'ਚ ਨਿਕਲ ਜਾਂਦਾ। ਕਹਿੰਦੀ ਜਿਹੜੀ ਇੱਕ ਰੋਟੀ ਵੀ ਮੈਂ ਖਾਧੀ ਹੁੰਦੀ ਸੀ ਉਹ ਵੀ ਮੇਰੇ ਹਜ਼ਮ ਹੋ ਜਾਂਦੀ ਸੀ। ਕਹਿੰਦੀ ਵੀ ਮੈਂ ਐ ਨਹੀਂ ਸੀਗਾ ਵੀ ਖਾਣ ਸਾਰ ਆਪਾਂ ਸੌਂ ਗਏ, ਕਹਿੰਦੀ ਵੀ ਮੈਂ ਉਹ ਚੀਜ਼ ਦਾ ਵੀ ਕੰਟਰੋਲ ਕੀਤਾ। ਕਹਿੰਦੀ ਇਹਨਾਂ ਚੀਜ਼ਾਂ ਨਾਲ ਕੰਟਰੋਲ ਕਰਨ ਕਰਕੇ ਸਿਰਫ ਦਸ ਦਿਨਾਂ ਦੇ ਵਿੱਚ ਮੈਨੂੰ ਫਰਕ ਪਿਆ। ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਆ, ਜਿਹੜੀ ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਦੇਖ ਕੇ ਜਿਹੜਾ ਹੈਗਾ ਖਾਧੀ, ਤੇ ਉਹ ਸੀਗਾ ਪਾਊਡਰ। ਜਿਹੜਾ ਪਾਊਡਰ ਆਪਾਂ ਮਤਲਬ ਕਿ ਉਹਦਾ ਬਣਾਉਣੇ ਆ ਨਾ, ਇੱਕ ਜੀਰਾ, ਅਜਵਾਇਨ ਤੇ ਆਪਣਾ ਸੌਂਫ। ਮੈਂ ਤਿੰਨ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਹੋਈਆਂ ਤੇ ਉਹਦੇ ਵਿੱਚ ਤੁਸੀਂ ਚਾਹੋ ਬਹੇੜੇ ਵੀ ਪਾ ਲਓ, ਬਹੇੜੇ ਦੋ ਜਾਂ ਤਿੰਨ, ਉਹ ਆਪਣੇ ਪਰਚੂਨ ਦੀ ਦੁਕਾਨ ਤੋਂ ਮਿਲ ਜਾਂਦੇ ਆ। ਪਹਿਲਾਂ ਤੁਸੀਂ ਸੌਂਫ, ਜੀਰਾ ਤੇ ਅਜਵਾਇਨ, ਇਹਨਾਂ ਤਿੰਨਾਂ ਨੂੰ ਨਾ ਹਲਕਾ ਹਲਕਾ ਭੁੰਨ ਲੈਣਾ ਤਵੇ ਤੇ, ਠੀਕ ਹੈ। ਇੱਕੋ ਮਾਤਰਾ ਦਾ ਲੈ ਲੈਣਾ, ਸੌ ਸੌ ਗ੍ਰਾਮ ਲੈ ਲਓ ਤਿੰਨੋਂ। ਇਹਨਾਂ ਨੂੰ ਹਲਕਾ ਹਲਕਾ ਭੁੰਨ ਲੈਣਾ। ਭੁੰਨ ਕੇ ਫਿਰ ਤੁਸੀਂ ਜਿਹੜਾ ਹੈਗਾ ਇਹਨੂੰ ਪੀਸ ਲੈਣਾ, ਪੀਸ ਕੇ ਇਹਦਾ ਪਾਊਡਰ ਬਣ ਜਾਊਗਾ। ਜਿਹੜੇ ਉਹ ਬਹੇੜੇ ਨੇ ਉਹਨਾਂ ਨੂੰ ਵੀ ਪੀਸ ਲੈਣਾ, ਉਹਨਾਂ ਨੂੰ ਪਰ ਤੁਸੀਂ ਭੁੰਨਣਾ ਨਹੀਂ ਆ। ਉਹ ਨਾ ਏਡੇ ਏਡੇ ਹੁੰਦੇ ਜਿਵੇਂ ਆਮਲਾ ਹੁੰਦਾ ਇਦਾਂ ਹੁੰਦੇ ਆ, ਤੇ ਤੁਸੀਂ ਉਹਨਾਂ ਨੂੰ ਵੀ ਪੀਸ ਕੇ ਉਹਦੇ ਵਿੱਚ ਮਿਲਾ ਲੈਣਾ। ਤੁਸੀਂ ਹਰ ਰੋਜ਼ ਸਵੇਰੇ ਰੋਟੀ ਖਾਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਜਿਹੜਾ ਹੈਗਾ ਇਹਦਾ ਇੱਕ ਚਮਚ ਗੁਣਗੁਣੇ ਪਾਣੀ ਦੇ ਨਾਲ ਲੈਣਾ, ਠੀਕ ਹੈ। ਇੱਕ ਚਮਚ ਗੁਣਗੁਣੇ ਪਾਣੀ ਦੇ ਨਾਲ ਤੁਸੀਂ ਇਹਨੂੰ ਲੈਣਾ ਗਾ, ਠੀਕ ਹੈ। ਸੋ ਇਹ ਤੋਂ ਬਾਅਦ ਫਿਰ ਤੁਸੀਂ ਆਪਣਾ ਜਿਹੜਾ ਆਦਾ ਕੰਮ ਧੰਦਾ ਕਰ ਸਕਦੇ ਹੋ। ਰੋਟੀ ਖਾਣ ਤੋਂ ਪਹਿਲਾਂ ਇਸ ਕਰਕੇ ਦੇਖੋ ਅਜਵਾਇਣ ਜਿਹੜੀ ਹੁੰਦੀ ਆ, ਸੌਂਫ ਹੁੰਦੀ ਆ, ਹਨਾ, ਇਹ ਚੀਜ਼ਾਂ ਨਾਲ ਸਾਡਾ ਹਾਜ਼ਮਾ ਵੀ ਠੀਕ ਹੁੰਦਾ, ਸਾਡਾ ਮਿਹਦਾ ਵੀ ਸਟਰੋਂਗ ਬਣਦਾ ਤੇ ਨਾਲ ਹੀ ਜਿਹੜਾ ਜੀਰਾ ਹੁੰਦਾ ਬੈਸਟ ਰੈਸਪੀ ਆ, ਬੈਸਟ ਚੀਜ਼ ਹੈ weight ਨੂੰ loss ਕਰਨ ਵਾਸਤੇ। ਤੇ ਜੇ ਕੋਈ ਕਈ ਲੋਕ ਜੀਰੇ ਦਾ ਪਾਣੀ ਵੀ ਪੀ ਲੈਂਦੇ, ਉਹਦੇ ਨਾਲ weight ਜਿਹੜਾ ਬਹੁਤ ਕੰਟਰੋਲ ਹੁੰਦਾ। ਸੋ ਅਗਰ ਉਹਨਾਂ ਨੇ ਇਹ ਚੀਜ਼ਾਂ ਕੀਤੀਆਂ, ਅਗਰ ਤੁਸੀਂ ਵੀ ਇਹ ਚੀਜ਼ਾਂ ਕਰੋਗੇ ਤਾਂ ਤੁਹਾਡਾ weight automatically ਘਟਣਾ ਸ਼ੁਰੂ ਹੋ ਜਾਣਾ। ਬਸ ਥੋੜਾ ਜਿਹਾ ਆਪਣਾ ਮੂੰਹ ਦਾ ਕੰਟਰੋਲ ਆਪਾਂ ਕਰਨਾ ਹੁੰਦਾ ਤੇ weight ਘਟਾਉਣਾ ਕੋਈ ਵੱਡੀ ਔਖੀ ਗੱਲ ਨਹੀਂ ਹੈ। ਤੇ ਬਾਕੀ ਮਿੱਠਾ ਜਿਹੜਾ ਹੈਗਾ ਉਹ ਕੋਸ਼ਿਸ਼ ਕਰੋ ਵੀ ਮਿੱਠਾ ਨਾ ਖਾਓ। ਮਿੱਠਾ ਜਿਹੜਾ ਹੈਗਾ ਉਹ ਇੱਕ ਤਰ੍ਹਾਂ ਇਹ ਮੰਨ ਲਓ ਵੀ ਜ਼ਹਿਰ ਹੈ ਸਾਡੇ ਲਈ, ਕਿਉਂਕਿ ਉਹ ਸਾਡੇ weight ਨੂੰ ਬਹੁਤ ਛੇਤੀ ਵਧਾਉਂਦਾ। ਤਲੀਆਂ ਚੀਜ਼ਾਂ ਹੋ ਗਈਆਂ, ਦੇਸੀ ਘੀ ਜ਼ਿਆਦਾ ਖਾਣਾ, ਹਨਾ, ਇਹਨਾਂ ਚੀਜ਼ਾਂ ਨਾਲ ਸਾਡਾ weight ਇੱਕਦਮ ਵੱਧਦਾ। ਸੋ ਇਹਨਾਂ ਚੀਜ਼ਾਂ ਦਾ ਆਪਾਂ ਪਰਹੇਜ਼ ਕਰ ਲਈਏ ਤੇ ਨਾਲ ਨਾਲ ਆਪਾਂ ਇਹ ਚੀਜ਼ਾਂ ਜਿਹੜੀਆਂ ਦੱਸੀਆਂ ਇਹ ਸ਼ੇਅਰ ਕਰ ਲਈ ਸ਼ੁਰੂ ਕਰ ਲਈਏ ਤਾਂ ਆਪਣਾ weight ਜ਼ਰੂਰ ਘਟ ਜਾਊਗਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ।
ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਜਿਹੜਾ ਅੱਜ ਦਾ ਕੁਐਸਚਨ ਹੈ, ਉਹ ਕੁਐਸਚਨ ਇਹ ਹੈ ਵੀ ਮੈਂ ਚਾਰ ਵਜੇ ਤੁਹਾਡੇ ਨਾਲ ਕਿਹੜੀ ਚੀਜ਼ ਸ਼ੇਅਰ ਕੀਤੀ ਹੈ ਵੀ ਉਹ ਭੈਣ ਚਾਰ ਵਜੇ ਖਾਂਦੀ ਹੁੰਦੀ ਸੀ। ਚਾਰ ਵਜੇ ਉਹ ਕਿਹੜੀ ਚੀਜ਼ ਖਾਂਦੀ ਹੁੰਦੀ ਸੀ, ਉਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਭ ਤੋਂ ਪਹਿਲਾਂ ਦੱਸਣਾ ਹੈ। ਸੋ ਤਾਂ ਕਿ ਕੱਲ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਚੈਨਲ ਦੇ ਬਾਰੇ ਸ਼ੇਅਰ ਕਰਾਂਗੇ। ਸੋ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।